ਇੱਕ ਤਾਂ ਭਾਈ ਹਰਦੀਪ ਭਾਈ ਸਾਨੂੰ ਇਹ ਬੜੀ ਵਧੀਆ ਗੱਲ ਲੱਗੀ, ਸਾਡੀ ਡੀਲ ਸਾਰੀ ਫੋਨ ਤੇ ਹੀ ਹੋਈ ਆ, ਸੌਦਾ ਫੋਨ ਤੇ ਹੀ ਫਾਈਨਲ ਹੋ ਗਿਆ, ਬਸ ਮਿਲਣ ਆਏ ਤੁਹਾਨੂੰ।
ਠੀਕ ਹੈ ਜੀ, ਠੀਕ।
ਇੱਧਰ ਹੋਇਆ ਨੂਰ ਆ ਜਾ ਉਰੇ ਪਰ।
ਹੱਥ ਰੱਖ ਚਾਬੀ ਨੂੰ। ਨਾਲੇ ਹਰਦੀਪ ਭਾਜੀ ਨੂੰ ਆਪ ਫੋਨ ਕਰਕੇ ਦੱਸਦੇ ਰਹੇ ਵੀ ਤੁਹਾਡਾ ਇੰਨਾ ਕੰਮ ਰਹਿ ਗਿਆ ਹੋਣ ਵਾਲਾ, ਇੰਨਾ ਕੁ ਹੋ ਗਿਆ।
ਉਹ ਇਨਸਾਨ ਹੈ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਆਪਾਂ ਉੱਦਣ ਗਏ ਸੀ ਗੁਰਦਿਆਲ ਮਸ਼ੀਨ ਲੈਣ, ਹਰਦੀਪ ਨਾਲ ਮਸ਼ੀਨ ਲਿਆਂਦੀ ਸੀ। ਅੱਜ ਮਸ਼ੀਨ ਸੇਲ ਕੀਤੀ ਹੈਗੀ ਤੇ ਉਹ ਆਏ ਨੇ ਵੀਰ ਤਰਨਤਾਰਨ ਤੋਂ ਹਨਾ ਮਸ਼ੀਨ ਲੈਣ, ਤੇ ਅੱਜ ਦਿੰਦੇ ਹਾਂ ਡਿਲੀਵਰੀ ਤੇ ਕਰਦੇ ਹਾਂ ਗੱਲਬਾਤ ਵੀ ਕਿਵੇਂ ਹਰਦੀਪ ਦਾ ਕੰਮ ਲੱਗਿਆ, ਕਿੰਨੇ ਕੁ ਦਿਨਾਂ 'ਚ, ਕੋਈ ਬਾਹਲਾ ਲੇਟ ਨਹੀਂ ਕੀਤਾ, ਕਿਵੇਂ ਆ, ਕੀ ਗੱਲਬਾਤ ਆ, ਜਾਓ ਕਰਦੇ ਹਾਂ। ਕੀ ਹਾਲ ਚਾਲ ਆ ਵੀਰੇ?
ਬਾਈ
ਹੋਰ ਠੀਕ ਠਾਕ?
ਬਸ ਬੜੀਆ ਬਾਈ, ਬਸ ਬੜੀਆ ਬਾਈ ਜੀ,
ਇਹ ਵਧੀਆ ਬਾਈ।
ਹਾਂਜੀ ਹਾਂਜੀ, ਵਧੀਆ ਬਾਈ।
ਠੀਕ ਠਾਕ ਹੋ?
ਤੇ ਕਿਹੜਾ ਪਿੰਡ ਆ ਆਪਣਾ ਜੀ?
ਆਪਣਾ ਜੀ ਜ਼ਿਲ੍ਹਾ ਤਰਨਤਾਰਨ, ਨੇੜੇ ਖੇਮਕਰਨ ਦਾ, ਖੇਮਕਰਨ ਹੀ ਆਪਣਾ ਖਾਸ ਪਿੰਡ।
ਠੀਕ ਹੈ ਜੀ, ਖਾਸ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਪਹਿਲਾਂ ਵੀ ਆਪਾਂ ਮਸ਼ੀਨਾਂ ਚਲਾਉਂਦੇ ਆ?
ਹਾਂਜੀ ਬਾਈ, ਚਲਾਉਣੇ ਆ ਆਪਣਾ ਤਕਰੀਬਨ ਛੇ ਸਾਲ ਤੋਂ ਆਪਾਂ ਚਲਾ ਰਹੇ ਹਾਂ।
ਠੀਕ ਹੈ ਜੀ।
ਹਾਂਜੀ,
ਤੇ ਅੱਜ ਸਾਨੂੰ ਐ ਦੱਸੋ ਵੀ ਹਰਦੀਪ ਦਾ ਕੰਮ ਤੁਹਾਨੂੰ ਕਿਵੇਂ ਲੱਗਿਆ?
ਬਹੁਤ ਵਧੀਆ ਬਾਈ ਜੀ ਕੰਮ ਆ।
ਠੀਕ ਆ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਬੁੱਕ ਕਰਾਈ ਨੂੰ ਮਸ਼ੀਨ?
ਬੁੱਕ ਕਰਾਏ ਨੂੰ ਬਾਈ ਜੀ ਤਕਰੀਬਨ ਵੀਹ ਕੁ ਦਿਨ ਹੋ ਗਏ ਆ ਜੀ।
ਵੀਹ ਕੁ ਦਿਨਾਂ, ਵੀਹ ਕੁ ਦਿਨਾਂ ਚ ਦੇਤੀ।
ਹਾਂਜੀ, ਵੀਹ ਕੁ ਦਿਨਾਂ 'ਚ ਦੇਤੀ, ਦੋ ਤਿੰਨ ਦਿਨ ਯਾਰ ਹੋ ਜਾਂਦਾ, ਮੰਨ ਲਓ ਪੇਂਟ ਪੂੰਟ ਦਾ ਕਰਕੇ
ਚਲੋ
ਫਿਰ ਮੌਸਮ ਦੀ ਖਰਾਬੀ ਆ ਗਈ ਵਿੱਚ, ਉਹਦੇ
ਤੇ ਮੰਨ ਲਓ। ਹਾਂ,
ਠੀਕ ਹੈ ਜੀ।
ਨਾਲ ਅੱਗਾ ਪਿੱਛਾ ਹੋ ਗਿਆ, ਬਾਕੀ ਬਹੁਤ
ਆ ਚਲੋ ਪੇਂਟ
ਬਸ ਦੋ ਦਿਨ
ਵਧੀਆ।
ਆ ਨਾ।
ਦਾ ਇਹ ਬਹੁਤ ਵਧੀਆ ਮੰਨ ਲਓ
ਹਾਂ
ਨਾਲੇ ਹਰਦੀਪ ਭਾਜੀ ਨੂੰ ਆਪ ਫੋਨ ਕਰਕੇ ਦੱਸਦੇ ਰਹੇ ਵੀ ਤੁਹਾਡਾ ਇੰਨਾ ਕੰਮ ਰਹਿ ਗਿਆ ਹੋਣ ਵਾਲਾ, ਇੰਨਾ ਕੁ ਹੋ ਗਿਆ।
ਇਨਸਾਨ ਹੈ।
ਜਦੋਂ ਮਸ਼ੀਨ ਕੱਢੀ ਤੁਸੀਂ ਮਗਰੋਂ ਪਹਿਲੋਂ ਸਾਨੂੰ ਸਾਰਾ ਕੁਛ
ਠੀਕ।
ਇਹਨਾਂ ਵੀਡੀਓ ਪਾਈ ਬਾਈ ਨੂੰ।
ਫੋਟੋਆਂ ਪਾਤੀਆਂ ਬਾਈ ਹੁਣਾਂ ਨੇ, ਤੁਹਾਡੀ ਮਸ਼ੀਨ
ਹਾਂਜੀ ਹਾਂਜੀ,
ਹਾਂਜੀ ਹਾਂਜੀ,
ਰੈਡੀ ਹੈ ਬਾਈ ਜੀ। ਬਹੁਤ ਵਧੀਆ ਲੱਗਿਆ।
ਠੀਕ ਹੈ ਜੀ,
ਮੈਂ ਸੋ ਕਿਹਾ ਭਾਵੇਂ ਵੀਹ ਤਰੀਕ ਤੱਕ ਵੀ ਮਿਲ ਜੇ ਆਪਾਂ ਨੂੰ, ਤੇ ਬਾਈ ਹੋਣੀ ਆ ਨਹੀਂ ਤੁਹਾਨੂੰ ਬਹੁਤ ਪਹਿਲਾਂ ਹੀ ਕੀ ਕਰ ਦੇਣਾ।
ਠੀਕ ਹੈ ਜੀ, ਠੀਕ ਹੈ। ਫਿਰ ਆਪਾਂ ਪਿੰਡ ਪਿੰਡ ਹੀ ਚਲਾਉਣੇ ਆ ਮਸ਼ੀਨਾਂ ਕਿ ਬਾਹਰ ਵੀ ਚਲਾਉਣੇ ਆ?
ਹਾਂਜੀ,
ਐਮਪੀ ਵੀ ਚਾਹੀਦਾ ਬਾਈ।
ਜਾਈਦਾ।
ਹਾਂ, ਇੱਕ ਮਸ਼ੀਨ ਆਪਣੀ ਐਮਪੀ ਚੱਲਣ ਦੀ ਹੁਣ।
ਠੀਕ ਹੈ ਜੀ।
ਹਾਂਜੀ ਹਾਂ, ਇਹ ਤਾਂ ਨਹੀਂ, ਇਹ ਤਾਂ ਆਪਾਂ ਯੂਪੀ ਲੈ ਕੇ ਜਾਵਾਂਗੇ।
ਇਹ ਤਾਂ ਇਸ ਵਾਰ ਤਾਂ ਲੇਟ ਹੋ ਜਾਊਗੀ ਇਹ ਮਸ਼ੀਨ। ਯੂਪੀ ਜੀ, ਠੀਕ ਹੈ।
ਹਾਂਜੀ ਹਾਂਜੀ,
ਵਧੀਆ ਕੰਮਕਾਰ ਆਪਣੇ ਕੋਲੇ।
ਹਾਂ, ਬਹੁਤ ਵਧੀਆ ਬਾਈ ਜੀ।
ਠੀਕ ਹੈ ਜੀ,
ਹਾਂ
ਤਿੰਨ ਚਾਰ ਮਸ਼ੀਨਾਂ ਬਾਈ ਜੀ ਆਪਣੇ ਕੋਲੇ, ਦੋ ਸਿਆਣ ਆ ਤੇ ਪੰਜਾਬ ਵੀ ਆ।
ਠੀਕ ਹੈ ਜੀ, ਠੀਕ ਹੈ ਜੀ।
ਗੁਰਦਿਆਲ ਪਹਿਲੇ ਵੀ ਚਲਾਈ, ਬਹੁਤ ਵਧੀਆ ਚੱਲਦੀ।
ਪਹਿਲਾਂ ਵੀ ਚਲਾ।
ਹਾਂਜੀ, ਤੇ ਪਿਛਲੇ ਸੀਜ਼ਨ ਹੀ ਸੇਲ ਕੀਤੀ।
ਠੀਕ ਹੈ ਜੀ, ਠੀਕ ਹੈ। ਐਤਕੀ ਫਿਰ ਦੁਬਾਰਾ ਗੁਰਦਿਆਲ ਹੀ ਲੈਤੀ।
ਹੁਣ ਬਾਈ ਜੀ ਹੁਣਾਂ ਨਾਲ ਕਨੈਕਟ ਹੋ ਗਿਆ ਤੁਹਾਡੇ ਨਾਲ ਚੈਨਲ ਤੇ, ਬਹੁਤ ਵਧੀਆ ਲੱਗਿਆ, ਗੱਲਬਾਤ ਕੀਤੀ ਤੇ ਬਾਈ ਹੁਣਾਂ ਨਾਲ ਸਾਰੀ ਜਿਸ ਤਰ੍ਹਾਂ ਹੀ ਇਹਨਾਂ ਨੇ ਡੀਲ ਸਾਡੇ ਨਾਲ ਕੀਤੀ, ਬਹੁਤ ਵਧੀਆ ਭੁਗਤਾਨ ਕੀਤਾ ਪਰ ਮਸ਼ੀਨ ਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਚਲੋ ਇਹ ਹੁੰਦਾ ਗਾ ਹਨਾ ਵੀ ਗਾਹਾਂ ਦੀ ਗਾਹਾਂ ਸੱਜਣ ਮਿੱਤਰ ਤਾਂ ਵੱਧਦੀ
ਹਾਂਜੀ ਹਾਂਜੀ ਹਾਂਜੀ, ਇਸ
ਹਾਂਜੀ।
ਰਹਿੰਦੀ ਹੈਗੀ।
ਤਰ੍ਹਾਂ ਇਸ ਤਰ੍ਹਾਂ ਬਾਈ ਜੀ ਮਿਲਦਾ ਜੀ।
ਹਰਦੀਪ ਤੋਂ ਪਹਿਲੀ ਵਾਰੀ ਮਸ਼ੀਨ ਲਈ ਹੈ ਕਿ ਪਹਿਲਾਂ ਵੀ ਆਏ ਸੀ ਆਪਾਂ ਇਹਨਾਂ ਕੋਲੇ?
ਨਹੀਂ ਭਾਈ, ਮੇਰਾ ਪਹਿਲੀ ਵਾਰੀ ਕਨੈਕਟ ਹੋਇਆ।
ਫਸਟ ਫਸਟ ਟਾਈਮ ਹੀ ਜੀ।
ਹਾਂਜੀ।
ਫਸਟ ਫਸਟ ਫਸਟ।
ਠੀਕ ਆ। ਹੋਰ ਹਰਦੀਪ ਕੀ ਹਾਲ ਚਾਲ ਆ?
ਵਧੀਆ ਵੀਰੇ, ਵਧੀਆ ਜੀ, ਠੀਕ ਠਾਕ।
ਹੋਰ ਠੀਕ ਠਾਕ?
ਹਾਂ ਹਾਂ ਹਾਂ,
ਕਿਵੇਂ ਲੱਗਿਆ ਬਾਈਆਂ ਨੂੰ ਮਿਲ ਕੇ?
ਬਾਈ ਹੁਣੀ ਆਪਣੇ ਕੋਲੇ ਹਨਾ, ਚਲੋ ਸਾਡਾ ਫੋਨ ਤੇ ਸੰਪਰਕ ਹੋਇਆ ਬਾਈ ਉਹਨਾਂ ਨਾਲ।
ਠੀਕ ਆ।
ਇਹਨਾਂ ਨੇ ਚਲੋ ਆਪਣੇ ਨਾਲ ਫੋਨ ਤੇ ਗੱਲਬਾਤ ਕਰਕੇ ਉਸ ਤੋਂ ਬਾਅਦ ਆਪਣੇ ਤੱਕ ਪਹੁੰਚ ਕੀਤੀ।
ਨਹੀਂ, ਸੌਦਾ ਫੋਨ ਤੇ ਹੀ ਹੋ ਗਿਆ ਤੁਹਾਡਾ?
ਸੌਦਾ ਸਾਡਾ ਫੋਨ ਤੇ ਹੋਇਆ ਵੀਰੇ, ਫੋਨ ਤੇ ਸੌ ਨਹੀਂ ਮਿਲੇ ਅਸੀਂ ਪਹਿਲਾਂ।
ਠੀਕ ਆ। ਵੀ ਅੱਜ ਮਿਲੇ ਪਹਿਲੀ ਵਾਰੀ ਹੋ।
ਇਹ ਬਾਈ ਹੁਣੀ ਆਪਣੇ ਕੋਲੇ ਪਹੁੰਚੇ ਫੈਕਟਰੀ 'ਚ, ਚਲੋ ਇਹਨਾਂ ਨੇ ਆ ਕੇ ਸਾਡੇ ਨਾਲ ਗੱਲਬਾਤ ਕੀਤੀ।
ਠੀਕ ਆ, ਠੀਕ ਹੈ ਜੀ,
ਉੱਥੇ ਇਹਨਾਂ ਨੂੰ ਆਪਾਂ ਕੰਬਾਈਨ ਦਿਖਾਈ ਵੀ ਆਹ ਆਪਣੀ ਕੰਬਾਈਨ ਤਿਆਰ ਹੋ ਰਹੀ ਆ।
ਠੀਕ ਹੈ ਜੀ,
ਉਸ ਤੋਂ ਬਾਅਦ ਚਲੋ ਬਹਿ ਕੇ ਗੱਲਬਾਤ ਕਰਕੇ ਬਾਈ ਉਹਨਾਂ ਨੂੰ ਆਪਾਂ ਫਾਈਨਲ ਕਰਤਾ ਸੀਗਾ ਵੀ ਇੰਨੀ ਤਰੀਕ ਤੱਕ ਆਪਾਂ ਤੁਹਾਨੂੰ ਮਸ਼ੀਨ ਦੇ ਦਿਆਂਗੇ।
ਜਿਹੜੀ ਤਰੀਕ ਦਿੱਤੀ ਸੀ ਬਾਈ ਕਹਿੰਦੇ ਸਾਨੂੰ ਉਸ ਤਰੀਕ ਤੋਂ ਪਹਿਲਾਂ ਹੀ ਦੇਤੀ।
ਹਾਂ ਹਾਂ ਹਾਂ, ਉਸ ਤਰੀਕ ਤੋਂ ਆਪਾਂ ਇਹਨਾਂ ਨੂੰ ਬਾਈ ਉਹਨਾਂ ਨੂੰ
ਇੱਕ ਤਾਂ ਭਾਈ ਹਰਦੀਪ ਭਾਈ ਸਾਨੂੰ ਇਹ ਬੜੀ ਵਧੀਆ ਗੱਲ ਲੱਗੀ, ਸਾਡੀ ਡੀਲ ਸਾਰੀ ਫੋਨ ਤੇ ਹੀ ਹੋਈ ਆ, ਸੌਦਾ ਫੋਨ ਤੇ ਹੀ ਫਾਈਨਲ ਹੋ ਗਿਆ, ਬਸ ਮਿਲਣ ਆਏ ਤੁਹਾਨੂੰ ਆਣ ਕੇ ਸਾਈ ਤੇ।
ਠੀਕ ਹੈ ਜੀ, ਠੀਕ
ਇੱਕ ਵੇਖਣ ਆਏ ਆ ਤੇ ਬਾਈ ਕਹਿੰਦੇ ਵੀ ਆਓ ਇੱਕ ਵਾਰ ਜ਼ਰੂਰੀ ਤੇ ਆਣ ਕੇ ਮੰਨ ਲਓ।
ਕੋਈ ਇਹ ਨਹੀਂ ਕੀਤਾ ਕਿ ਆਹ ਬਾਈ ਇੱਦਾਂ ਉੱਦਾਂ, ਜੋ ਇਹਨਾਂ ਨੇ ਫੋਨ ਤੇ ਸਾਡੇ ਨਾਲ ਗੱਲ ਕੀਤੀ ਉੱਥੇ ਹੀ ਪੂਰੇ ਲੱਥੇ।
ਚਲੋ ਆ ਕੇ ਹਨਾ ਬੰਦਾ ਚਲੋ ਦੇਖਦਾ ਜੀ।
ਠੀਕ। ਅਸਲ ਵਿੱਚ ਪਤਾ ਕੀ ਆ, ਤੁਹਾਨੂੰ ਇਹ ਲੱਗਦਾ ਵੀ ਮਾਲਵੇ ਵਾਲੇ ਪੂਰੇ ਨੇ, ਸਾਨੂੰ ਇਹ ਆ ਵੀ ਮਾਝੇ ਵਾਲੇ ਬੰਦੇ ਪੂਰੇ ਉਹ ਨੇ,
ਹਾਂਜੀ
ਹਾਂ ਹਾਂ, ਹਾਂਜੀ
ਬੰਦੇ ਵਧੀਆ ਨੇ ਹਨਾ, ਕਿਉਂਕਿ ਸਾਨੂੰ ਵੀ ਬਹੁਤ ਪੁਰਾਣੇ ਹੋ ਗਏ, ਵੀਹ ਸਾਲ ਹੋ ਗਏ ਤੁਹਾਡੇ ਏਰੀਏ 'ਚ ਜਾਂਦਿਆਂ ਨੂੰ,
ਹਾਂਜੀ ਹਾਂਜੀ
ਹਾਂਜੀ,
ਤੇ ਕਿਸੇ ਗੱਲ ਤੇ ਸਾਨੂੰ ਵੀ ਬਹੁਤ ਵਧੀਆ ਲੱਗਦੇ ਹੋਗੇ, ਕਿਉਂ ਇੱਕ ਦੂਜੇ ਦਾ ਵਿਸ਼ਵਾਸ ਨਹੀਂ ਬੰਦੇ ਨੂੰ ਤੋੜਨਾ ਨਹੀਂ ਚਾਹੀਦਾ ਹਨਾ।
ਹਾਂਜੀ। ਵਿਸ਼ਵਾ ਬਿਲਕੁਲ ਜੀ, ਵਿਸ਼ਵਾਸ ਤੇ ਕੰਮ ਚੱਲਦਾ ਬਾਈ ਜੀ।
ਹਾਂਜੀ ਹਾਂਜੀ। ਮੈਂ ਨਾ ਬਾਈ ਜੀ ਪਹਿਲੀ ਵਾਰੀ ਵਰਤੇ ਆ, ਬਹੁਤ ਵਧੀਆ ਲੱਗਿਆ।
ਹਾਂਜੀ, ਜੇ ਹੁਣ ਮੰਨ ਲਓ,
ਹਰਦੀਪ ਭਾਜੀ ਨੇ ਖੁਦ ਫੋਨ ਕਰਦੇ ਰਹੇ ਮੈਨੂੰ ਵੀ
ਹਾਂ,
ਠੀਕ ਹੈ ਜੀ,
ਤੇਰੀ ਮਸ਼ੀਨ ਇਸ ਟਾਈਮ ਪਕੜਾ ਦੇਣੀ ਆ, ਇਸ ਟਾਈਮ ਤੇ ਆਹ ਕੰਮ ਹੋਣ ਵਾਲਾ। ਫਿਰ ਥੋੜ੍ਹਾ ਜਿਹਾ ਬੱਦਲਵਾਈ ਮੌਸਮ ਖਰਾਬ ਕਰਕੇ ਥੋੜ੍ਹਾ
ਬਾਕੀ ਆਪਾਂ
ਹਾਂ ਹਾਂਜੀ, ਉਹ ਫਿਰ ਪੇਂਟ ਦਾ ਹੋ ਜਾਂਦਾ ਨਾ।
ਜਿਹਾ ਦਿੱਕਤ ਆਈ।
ਜੇ ਆਪਾਂ ਇਹ ਇੱਕ ਗੱਲ ਆ ਵੀ ਕੱਲ੍ਹ ਨੂੰ ਫੇਰ ਤੁਹਾਡੇ ਨਾਲ ਵਰਤਣਾ, ਜੋ
ਹਾਂਜੀ
ਹਾਂਜੀ
ਅਸੀਂ ਆਪਾਂ ਉਹੀ ਦੋ ਤਿੰਨ ਦਿਨਾਂ ਦੀ ਕਾਹਲੀ ਕਰਕੇ ਇਹਨੂੰ ਪੇਂਟ ਕਰਾਉਣ ਦੇ, ਪੇਂਟ ਤੁਹਾਡਾ ਇੱਕ ਦੋ ਸੀਜ਼ਨਾਂ 'ਚ ਖਰਾਬ ਹੋ ਜਾਂਦਾ ਯਾਰ, ਫਿਰ ਤੁਸੀਂ ਕਹਿਣਾ ਨਹੀਂ ਯਾਰ ਵੀ ਹਨਾ
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਬਿਲ- ਬਿਲਕੁਲ ਜੀ।
ਹਾਂਜੀ ਹਾਂ
ਵੀ ਉਹ ਹੈਗਾ।
ਹਾਂਜੀ ਬਾਈ,
ਇਹ ਚੀਜ਼ਾਂ ਨੇਗੀਆਂ ਵੀ ਵਰਤਣਾ ਤਾਂ ਇਹ ਇੱਕ ਇਹ ਹੁੰਦਾ ਵੀ ਲੰਬੇ ਟਾਈਮ ਲਈ।
ਲੰਬੇ ਟਾਈਮ ਬਿਲਕੁਲ।
ਹਾਂ, ਅੱਜ ਮਸ਼ੀਨ ਦੇਤੀ, ਆਪਾਂ ਕਹੀਏ ਗੇਟੋਂ ਬਾਹਰ ਨਿਕਲ ਗਏ ਯਾਰ ਆਪਣੇ ਨਾਲ ਆਪਾਂ ਕੀ ਲੈਣਾ, ਪਰ ਨਹੀਂ, ਇਹ ਆ ਵੀ ਆਪਾਂ ਕੱਲ੍ਹ ਨੂੰ ਅਸੀਂ ਤੁਹਾਡੇ ਏਰੀਏ 'ਚ ਜਾਈਏ, ਤੁਸੀਂ ਸਾਨੂੰ ਮਾਣ ਬਖਸ਼ੋ, ਤੁਸੀਂ ਸਾਡੇ ਏਰੀਏ 'ਚ ਆਓ, ਅਸੀਂ ਤੁਹਾਨੂੰ ਮਾਣ ਬਖਸ਼ੀਏ ਹਨਾ।
ਹਾਂਜੀ ਹਾਂ ਹਾਂ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ, ਮਾਣ ਬਾਨ ਬਾਈ, ਬਿਲਕੁਲ। ਇਹ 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 ਕੁਛ ਹੁੰਦਾ ਬਾਈ ਜੀ,
ਪਿਆਰ
ਇਹੀ ਕੁਛ ਆ ਇੱਥੇ,
ਇਹ ਕੁਛ
ਬਣਿਆ ਰਹਿੰਦਾ ਵੀਰੇ, ਪਿਆਰ ਬਣਿਆ।
ਹੋਰ ਕੀ ਹੁੰਦਾ ਗਾ।
ਹਾਂਜੀ ਹਾਂਜੀ।
ਇਹ ਕੁਛ ਇਹ ਬਸ ਪਿਆਰ ਹੀ ਆ ਜੀ, ਜਿੰਨਾ ਵਧਾ ਲਓਗੇ ਉਨਾ ਹੀ ਮੰਨ ਲਓ ਵਧੀਆ।
ਹਾਂਜੀ, ਓਨਾ ਹੀ ਵਧੀਆ ਜੀ।
ਹਾਂਜੀ।
ਹੂੰ ਹੁਣ ਸਾਨੂੰ ਮੰਨ ਲਾ ਪਹਿਲਾਂ ਮੈਂ ਜਾਂਦਾ ਹੁੰਦਾ ਸੀ ਉਸ ਚੂਹਲਿਆੜ ਪਿੰਡ, ਵੀਹ ਸਾਲ ਮੈਂ ਜਾਂਦਾ ਰਿਹਾ, ਹੁਣ ਹਰਦੀਪ ਜਾਂਦਾ ਉੱਥੇ ਉਸੇ ਘਰੀ, ਵੀ ਇਹ ਨਹੀਂ ਘਰ ਬਦਲ ਲਿਆ, ਉਸੇ ਘਰੀ ਇੱਕ ਘਰ ਹੀ ਰਹਿੰਦੇ, ਨਹੀਂ ਇੰਨੇ ਟਾਈਮ ਤਾਂ ਰਿਸ਼ਤੇਦਾਰੀ 'ਚ ਵੀ ਫਰਕ ਪੈ ਜਾਂਦਾ।
ਅੱਛਾ ਜੀ। ਹਾਂਜੀ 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 ਹਾਂਜੀ। ਪੈ ਪੈ ਜਾਂਦਾ ਜੀ, ਪੈ ਜਾਂਦਾ ਬਾਈ ਜੀ, ਪੈ
ਉਹ ਆਪਣੇ ਨਜ਼ਦੀਕ ਹੀ ਬਾਈ ਹੁਣ ਜਾਂਦਾ ਕਿ ਝੂਠ ਲੈ ਤੀਹ
ਹਾਂਜੀ, ਚੂਹਲਿਆੜ ਤੁਹਾਡੇ
ਆਪਣੇ ਤੋਂ
ਕਿਲੋਮੀਟਰ ਪੈਂਦਾ ਤੁਹਾਨੂੰ ਉੱਥੇ।
ਲੱਗ
ਤੋਂ ਹੈਗਾ ਇਹ ਤਕਰੀਬਨ ਵੀਹ ਕਿਲੋਮੀਟਰ ਕਿਆ,
ਬਸ ਸੌ ਤੋਂ ਵੀਹ ਕਿਲੋਮੀਟਰ ਪੈ।
ਵੀਹ ਕਿਲੋਮੀਟਰ।
ਠੀਕ ਹੈ ਜੀ।
ਹਾਂਜੀ।
ਇੱਧਰ ਹੋਇਆ ਨੂਰ ਆ ਜਾ ਉਰੇ ਆਪਾਂ।
ਹਾਂ ਬਾਈ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀਰੇ।
ਬਹੁਤ ਬਹੁਤ
ਹਾਂ
ਤੁਹਾਨੂੰ ਵੀ ਬਾਈ ਜੀ
ਧੰਨਵਾਦ ਜੀ,
ਹਾਂਜੀ
ਮੁਬਾਰਕ ਵੀਰੇ ਤੁਹਾਨੂੰ ਸਾਰਿਆਂ ਨੂੰ।
ਸਾਨੂੰ ਵੀ ਬਾਈ ਜੀ।
ਬਹੁਤ ਬਹੁਤ ਧੰਨਵਾਦ ਜੀ।
ਕੋਈ ਨਹੀਂ ਜੀ, ਇਹ ਪ੍ਰੇਮ ਵੱਧਦਾ ਰਹੇ, ਹਰ ਸਾਲ
ਹਾਂਜੀ ਹਾਂਜੀ ਹਾਂਜੀ। ਠੀਕ ਆ ਬਾਈ,
ਹਾਂਜੀ ਹਾਂਜੀ, ਇਹ
ਹਾਂ ਹਾਂ।
ਧੰਨਵਾਦ ਬਹੁਤ ਤੁਹਾਡਾ ਜੀ।
ਦਿਨ ਰਾਤ ਚੌਗਣੀ ਤਰੱਕੀ ਕਰੋ ਤੇ
ਬਾ ਓਕੇ ਆਉਣਾ ਇੱਧਰੋਂ ਸਾਰਾ।
ਹਾਂ।